ਭਗਵੰਤ ਮਾਨ ਤਾਂ ਬਣੇ ਨਾ ਬਸ, ਇਹ ਜ਼ਰੂਰੀ ਆ। ਇਹਨੇ ਜਿਹੜੀਆਂ ਗੱਲਾਂ ਕਹੀਆਂ ਸੀ ਕੋਈ ਸਾਬਤ ਕੀਤੀ ਆ ਕਰਕੇ? ਹਜ਼ਾਰ ਰੁਪਈਆ ਜਨਾਨੀਆਂ ਨੂੰ ਕਿਹਾ ਸੀ ਹਰੇਕ ਦੇ ਖਾਤੇ 'ਚ ਆਊਗਾ, ਕੋਈ ਇੱਕ ਜਨਾਨੀ ਦੱਸੇ ਵੀ ਖਾਤੇ 'ਚ ਆਇਆ।
Punjab 'ਚ ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੋਇਆ ਤੇ ਇੱਕ ਜੂਨ ਨੂੰ Punjab 'ਚ ਪੈਣੀਆਂ ਨੇ ਵੋਟਾਂ, ਤੇ ਉਸ ਨੂੰ ਲੈ ਕੇ ਜਨਤਾ ਕੀ ਕਹਿੰਦੀ ਹੈ, ਯਾਨੀ ਕਿ ਜਨਤਾ ਦਾ ਕੀ ਸਵਾਲ ਹੈ, ਜਨਤਾ ਕਿਸ ਕਿਹਨਾਂ ਮੁੱਦਿਆਂ ਨੂੰ ਲੈ ਕੇ ਜਿਹੜਾ ਹੈ ਸਾਹਮਣੇ ਆਉਣਾ ਚਾਹੁੰਦੀ ਹੈ ਔਰ ਜਨਤਾ ਕੀ ਚਾਹੁੰਦੀ ਹੈ ਕਿ ਉਹਨਾਂ ਦੇ ਕਿਹੜੇ ਮੁੱਦੇ ਅਜਿਹੇ ਹੋਣ ਜੋ ਕਿ ਲੋਕ ਸਭਾ ਦੇ ਵਿੱਚ ਲਿਆਂਦੇ ਜਾਣ। ਉਸੇ ਚੀਜ਼ ਨੂੰ ਦਰਸਾਉਂਦਾ ਹੈ ਸਾਡਾ ਖਾਸ ਪ੍ਰੋਗਰਾਮ ਜਿਸ ਦਾ ਨਾਮ ਹੈ ਕੀ ਕਹਿੰਦੀ ਹੈ ਜਨਤਾ। ਸੋ ਉਸੇ ਪ੍ਰੋਗਰਾਮ ਦੇ ਤਹਿਤ ਅੱਜ ਅਸੀਂ ਖਰੜ ਦੇ ਵਿੱਚ ਮੌਜੂਦ ਹਾਂ ਔਰ ਖਰੜ ਤੋਂ ਇਹ ਬੱਸ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਕਿ ਨੰਗਲ ਡੈਮ ਜਾ ਰਹੀ ਹੈ, ਰੋਪੜ ਜਾ ਰਹੀ ਹੈ ਔਰ ਇਹ ਬੱਸ ਜਿਹੜੀ ਹੈ ਇਹ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਬੱਸ ਹੋ ਕੇ ਲੰਘੇਗੀ। ਜਿੰਨੀਆਂ ਸਵਾਰੀਆਂ ਇਸ ਬੱਸ ਦੇ ਅੰਦਰ ਬੈਠੀਆਂ ਨੇ, ਹੋ ਸਕਦਾ ਕਿ ਉਹ ਵੱਖ-ਵੱਖ ਹਲਕੇ ਦੀਆਂ ਹੋਣ, ਪਰ ਅਸੀਂ ਲੋਕਾਂ ਤੋਂ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਾਂਗੇ ਇਸ ਰੂਟ ਦੇ ਉੱਤੇ ਕਿ ਲੋਕਾਂ ਨੂੰ ਕੀ ਦਿੱਕਤ ਪਰੇਸ਼ਾਨੀ ਜਿਹੜੀ ਹੈ ਸਾਹਮਣੇ ਆ ਰਹੀ ਹੈ, ਲੋਕ ਕਿਹੜੀ ਐਸੀ ਪਰੇਸ਼ਾਨੀ ਹੈਗੀ ਹੈ ਜੋ ਚਾਹੁੰਦੇ ਨੇ ਕਿ ਲੋਕ ਸਭਾ ਦੇ ਵਿੱਚ ਵੱਡੀ ਆਵਾਜ਼ ਉੱਠੇ ਔਰ ਲੋਕਾਂ ਦੀ ਆਵਾਜ਼ ਕੇਂਦਰ ਤੱਕ ਪਹੁੰਚੇ। ਆਓ ਚੱਲੀਏ ਬੱਸ ਦੇ ਵਿੱਚ ਤੇ ਕਰਦੇ ਹਾਂ ਗੱਲਬਾਤ ਬੱਸ ਦੀ ਸਵਾਰੀਆਂ ਦੇ ਨਾਲ। ਸੋ ਅਸੀਂ ਇਸ ਵਕਤ ਇੱਕ ਐਸੀ ਬੱਸ 'ਚ ਬੈਠੇ ਹਾਂ ਜੋ ਕਿ ਖਰੜ ਤੋਂ ਰੋਪੜ ਅੱਗੇ ਨੰਗਲ ਡੈਮ ਜਾਏਗੀ ਤੇ ਸਵਾਰੀਆਂ ਤੁਸੀਂ ਦੇਖ ਸਕਦੇ ਹੋ ਇੱਥੇ ਬੈਠੀਆਂ ਹੋਈਆਂ ਨੇ ਬੱਸ ਦੇ ਵਿੱਚ। ਅਸੀਂ ਇਹਨਾਂ ਸਵਾਰੀਆਂ ਨਾਲ ਵੀ ਗੱਲਬਾਤ ਕਰਾਂਗੇ। ਉਧਰ ਤੁਸੀਂ ਦੇਖ ਸਕਦੇ ਹੋ ਕਿ ਕੰਡਕਟਰ ਸਾਹਿਬ ਜਿਹੜੇ ਨੇ ਉਹ ਟਿਕਟਾਂ ਕੱਟਣ 'ਚ ਮਸਰੂਫ ਨੇ ਤੇ ਇੱਧਰ ਡਰਾਈਵਰ ਜਿਹੜੇ ਹੈਗੇ ਨੇ ਉਹ ਗੱਡੀ ਚਲਾਉਣ 'ਚ ਮਸਰੂਫ ਹੈ। ਪਰ ਸਵਾਰੀਆਂ ਦੇ ਨਾਲ ਗੱਲਬਾਤ ਕਰਨੀ ਬਹੁਤ ਜ਼ਰੂਰੀ ਹੋ ਜਾਂਦੀ ਹੈ ਕਿਉਂਕਿ ਜਿੱਥੇ ਜ਼ਿੰਦਗੀ ਦਾ ਸਫ਼ਰ ਬਹੁਤ ਮਹੱਤਵਪੂਰਨ ਹੁੰਦਾ, ਉੱਥੇ ਹੀ ਜਿਹੜਾ ਦੇਸ਼ ਨੂੰ ਚਲਾਉਣ ਦਾ ਜਾਂ ਫਿਰ ਕਹਿ ਲਈਏ ਦੇਸ਼ ਦੇ ਵਿੱਚ ਚੰਗਾ ਨੁਮਾਇੰਦਾ ਚੁਣਨ ਦਾ ਸਫ਼ਰ ਵੀ ਬੇਹੱਦ ਮਹੱਤਵਪੂਰਨ ਹੁੰਦਾ ਹੈ। ਸਾਡੇ ਨਾਲ ਬਾਈ ਮੌਜੂਦ ਨੇ, ਜ਼ਰੂਰ ਗੱਲਬਾਤ ਕਰਾਂਗੇ। ਬਾਈ, ਕੀ ਨਾਂ ਤੁਹਾਡਾ?
ਜੀ, ਰੋਹਿਤ ਕੁਮਾਰ ਨਾਮ ਹੈ ਜੀ।
ਰੋਹਿਤ, ਕਿਹੜੇ ਹਲਕੇ ਤੋਂ, ਕਿੱਥੇ ਰਹਿੰਦੇ ਹੋ?
ਜੀ, ਆਪਾਂ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਹਾਂ, ਡਿਸਟ੍ਰਿਕਟ ਹੁਸ਼ਿਆਰਪੁਰ ਆ ਸਾਡਾ ਤੇ ਤਹਿਸੀਲ ਮੁਕੇਰੀਆਂ ਤੇ ਰਹਿਣ ਵਾਲੇ ਆਪਾਂ ਤਲਵਾੜੇ ਦੇ ਹਾਂ।
ਹਾਂ ਹੂੰ ਹੂੰ ਤਲਵਾੜੇ ਦੇ ਰਹਿਣ ਵਾਲੇ ਹੋ, ਮਤਲਬ ਤੁਹਾਡਾ ਜਿਹੜਾ ਲੋਕ ਸਭਾ ਹਲਕਾ ਉਹ ਹੁਸ਼ਿਆਰਪੁਰ ਹੀ ਪੈਂਦਾ ਹੈ। ਕੀ ਲੱਗਦਾ ਹੈ ਕਿ ਹੁਸ਼ਿਆਰਪੁਰ ਹਲਕੇ ਦੇ ਵਿੱਚ ਅਜਿਹੀਆਂ ਕਿਹੜੀਆਂ ਦਿੱਕਤ ਪਰੇਸ਼ਾਨੀਆਂ ਨੇ ਜੋ ਕੇਂਦਰ ਤੱਕ ਪਹੁੰਚਣੀਆਂ ਚਾਹੀਦੀਆਂ ਨੇ, ਲਾਜ਼ਮੀ ਨੇ ਪਹੁੰਚਣੀਆਂ?
ਸਭ ਤੋਂ ਪਹਿਲਾਂ ਤੇ ਰੋਡ ਰੋਡ ਸਹੀ ਹੋ ਜਾਣੇ ਚਾਹੀਦੇ ਆ ਤੇ ਉਸ ਤੋਂ ਬਾਅਦ ਸਾਫ਼ ਸਫਾਈ ਦਾ ਪ੍ਰਬੰਧ ਹੋਣਾ ਚਾਹੀਦਾ ਹੈ। ਪਾਰਟੀਕੂਲਰ ਟ੍ਰੈਫਿਕ ਲਾਈਟਾਂ ਵੀ ਲੱਗਣੀ ਚਾਹੀਦੀਆਂ ਤੇ ਸਾਫ਼ ਸਫਾਈ ਜ਼ਿਆਦਾ ਹੋਣੀ ਚਾਹੀਦੀ, ਕਿਉਂਕਿ ਰੋਡ ਦੇ ਸਾਈਡ ਤੇ ਕੰਢੇ ਤੇ ਕਾਫੀ ਗੰਦ ਪਿਆ ਹੁੰਦਾ ਵਗੈਰਾ ਵਗੈਰਾ ਤੇ ਕਈ ਲੋਕਾਂ ਨੇ ਮਤਲਬ ਰੋਡ ਬਣੇ ਹੋਏ ਆ, ਦੁਕਾਨਾਂ ਪਾਈਆਂ ਹੋਈਆਂ ਰੋਡ ਤੇ, ਤੇ ਇੱਦਾਂ ਹੀ ਕਿਤੇ ਵੀ ਪਾਰਕਿੰਗ ਕਰ ਦਿੰਦੇ ਆ, ਉਹਦੀ ਵਜ੍ਹਾ ਨਾਲ ਕਾਫੀ ਹਾਦਸੇ ਵਾਪਰ ਜਾਂਦੇ ਆ ਤੇ ਇਹਨਾਂ ਚੀਜ਼ਾਂ 'ਤੇ ਸਰਕਾਰ ਨੂੰ ਕਾਫੀ ਗੌਰ ਕਰਨੀ ਚਾਹੀਦੀ ਹੈ।
ਹਾਂਜੀ।
ਤੇ ਰੋਹਿਤ, ਜੇ ਗੱਲ ਕਰੀਏ ਮੌਜੂਦਾ, ਕਿਉਂਕਿ ਤੁਸੀਂ ਨੌਜਵਾਨ ਹੋ ਔਰ ਨੌਜਵਾਨਾਂ ਦਾ ਬਹੁਤ ਵੱਡਾ ਕਹਿੰਦੇ ਰੋਲ ਰਹਿੰਦਾ ਹੈ, ਖਾਸ ਕਰਕੇ ਜਦੋਂ ਕੋਈ ਵੀ ਸਿਆਸਤ ਬਣਦੀ ਹੈ, ਬਦਲਾਅ ਆਉਂਦਾ। Punjab ਦੇ ਵਿੱਚ ਜੋ ਸਰਕਾਰ ਬਦਲੀ ਸੀ ਉਦੋਂ ਵੀ ਕਹਿੰਦੇ ਨੌਜਵਾਨਾਂ ਦਾ ਬਹੁਤ ਵੱਡਾ ਰੋਲ ਰਿਹਾ। ਤੁਹਾਡੇ ਹਿਸਾਬ ਨਾਲ ਇਸ ਐਤਕੀ ਜਿਹੜੀਆਂ ਵੋਟਾਂ ਨੇ ਉਹ ਕਿਹਨੂੰ ਪੈਣਗੀਆਂ? ਕੀ ਉਹ ਕੰਮਾਂ ਨੂੰ ਵੋਟਾਂ ਪੈਣਗੀਆਂ, ਕੀ ਉਹ ਵੋਟਾਂ ਚਿਹਰੇ ਨੂੰ ਪੈਣਗੀਆਂ, ਜਿੱਦਾਂ ਕਿਸੇ ਪਾਰਟੀ ਦਾ ਕੋਈ ਚਿਹਰਾ ਉਤਾਰ ਦਿੱਤਾ ਗਿਆ ਉਸ ਨੂੰ ਪੈਣਗੀਆਂ, ਪਾਰਟੀ ਨੂੰ ਪੈਣਗੀਆਂ, ਕਿਹਨੂੰ ਵੋਟਾਂ ਪੈਣਗੀਆਂ ਤੁਹਾਡੇ ਹਿਸਾਬ ਨਾਲ?
ਹਾਂਜੀ, ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਨੂੰ ਤਾਂ ਵੋਟ ਪੈਣੀ ਪੈਣੀ ਹੈ, ਪਰ ਕਈ ਵਾਰ ਇੱਦਾਂ ਹੋ ਜਾਂਦਾ ਕਿ ਕੋਈ ਕੰਮ ਕਰਦਾ ਕੋਈ ਹੋਰ ਹੈ ਤੇ ਵੋਟਾਂ ਕੋਈ ਹੋਰ ਲੈ ਜਾਂਦਾ ਹੈ, ਤੇ ਇਸ ਵਾਰ ਚਿਹਰੇ ਨੂੰ ਪੈ ਸਕਦੀਆਂ ਵੋਟਾਂ, ਇੱਦਾਂ ਲੱਗ ਰਿਹਾ ਸਾਨੂੰ।
ਹੂੰ ਹਾਂ ਹੂੰ ਹੂੰ ਮਤਲਬ ਕੰਮ ਕੋਈ ਹੋਰ ਕਰਦਾ, ਨੰਬਰ ਕੋਈ ਹੋਰ ਬਣਾ ਜਾਂਦਾ।
ਹਾਂਜੀ। ਹਾਂਜੀ ਹਾਂਜੀ, ਆਹੀ ਲੱਗ ਰਿਹਾ ਜੀ।
ਹੂੰ
ਇੱਦਾਂ ਕਾਫੀ ਕੁਝ ਹੋ ਰਿਹਾ ਸਾਡੇ ਹੁਸ਼ਿਆਰਪੁਰ 'ਚ ਵੀ ਕਾਫੀ ਕੁਝ ਹੋ ਰਿਹਾ ਇੱਦਾਂ।
ਹੂੰ ਅੱਛਾ, ਹੁਸ਼ਿਆਰਪੁਰ ਇੱਦਾਂ ਹੀ ਹੁੰਦਾ।
ਹੁਸ਼ਿਆਰਪੁਰ 'ਚ ਇੱਦਾਂ ਹੋ ਰਿਹਾ, ਮਤਲਬ ਪੂਰੇ Punjab 'ਚ ਹੀ ਇੱਦਾਂ ਹੋ ਰਿਹਾ ਅੱਜ ਕੱਲ੍ਹ। ਤੇ Punjab ਦੀ ਡਿਵਲਪਮੈਂਟ ਵਾਸਤੇ ਤੇ ਲੱਗਦਾ ਨਹੀਂ ਕੁਝ ਹੋ ਰਿਹਾ, ਕਾਫੀ ਪਿਛੜ ਗਿਆ Punjab ਤੇ ਪਹਿਲੇ ਨਾਲੋਂ, ਕਿੱਥੋਂ ਤੋਂ ਕਿੱਥੇ ਆ ਗਿਆ।
ਹੂੰ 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 ਬਤੌਰ ਨੌਜਵਾਨ ਤੁਸੀਂ ਕਿੱਦਾਂ ਦੇਖਦੇ ਹੋ ਹਰ ਚੀਜ਼ ਨੂੰ? ਕਿਉਂਕਿ ਨੌਜਵਾਨਾਂ ਦੀ ਵੀ ਸੋਚ ਜਿਹੜੀ ਆ ਬਹੁਤ ਬਹੁਤ ਮਹੱਤਵਪੂਰਨ ਹੋ ਜਾਂਦੀ ਹੈ, ਖਾਸ ਕਰਕੇ ਚੋਣਾਂ ਦੇ ਮਾਮਲੇ ਦੇ ਵਿੱਚ।
ਮਤਲਬ ਚੋਣਾਂ ਦੇ ਮਾਮਲੇ ਵਿੱਚ ਤਾਂ ਠੀਕ ਹੈ, ਵੈਸੇ ਤਾਂ ਨੌਜਵਾਨਾਂ ਨੂੰ ਵੀ ਥੋੜ੍ਹਾ ਕੰਟਰੀਬਿਊਟ ਕਰਨਾ ਚਾਹੀਦਾ ਸਾਰੇ ਪੱਖ ਤੋਂ।
ਹੂੰ
ਜਿਵੇਂ ਕਿ ਕਈ ਹੁੰਦੇ ਨੇ ਨੌਜਵਾਨ ਐਵੇਂ ਹੀ, ਉਹਨਾਂ ਨੂੰ ਮਤਲਬ ਆਪਣੇ ਕੰਮ ਕਾਰ ਛੱਡ ਕੇ ਐਵੇਂ ਕਿਸੇ ਰੈਲੀ ਰੂਲੀ ਦਾ ਹਿੱਸਾ ਬਣਨ ਦੀ ਕੋਈ ਲੋੜ ਨਹੀਂ ਹੈਗੀ।
ਹੂੰ
ਜੇ ਉਹਨਾਂ ਕੋਲ ਹੈਗਾ ਦਿਲ ਤੋਂ ਕਿਸੇ ਪਾਰਟੀ ਨੂੰ ਜਿਤਾਉਣਾ ਚਾਹੁੰਦੇ ਤੇ ਆਪਣੇ ਵੋਟ ਨਾਲ ਜਿਤਾਉਣ, ਐਵੇਂ ਫਾਲਤੂ ਰੈਲੀਆਂ ਵਿੱਚ ਝੰਡੇ ਝੁੰਡੇ ਲਾ ਕੇ ਆਹ ਕੋਈ ਚੱਕਰ, ਇਹਦੇ ਨਾਲ ਜਿਤਾਉਣ ਦਾ ਕੋਈ ਫਾਇਦਾ ਨਹੀਂ ਹੈਗਾ।
ਹੂੰ
ਇਹਦੇ ਵਿੱਚ ਉਹ ਆਪਣਾ ਟਾਈਮ ਬਰਬਾਦ ਕਰਦੇ ਨੇ ਤੇ ਉਸ ਤੋਂ ਇਲਾਵਾ ਤੇ ਕੋਈ ਉਹਨਾਂ ਦਾ ਕੋਈ ਬੈਨੀਫਿਟ ਨਹੀਂ ਹੈਗਾ।
ਹੂੰ ਹੂੰ ਠੀਕ ਹੈ।
ਹਾਂਜੀ।
ਸੋ ਕਹਿ ਰਹੇ ਨੇ ਕਿ ਨੌਜਵਾਨਾਂ ਨੂੰ ਚਾਹੀਦਾ ਸਮਾਂ ਚੰਗੇ ਪਾਸੇ ਲਾਉਣ। ਇੱਥੇ ਡਰਾਈਵਰ ਸਾਡੇ ਨਾਲ ਮੌਜੂਦ ਨੇ, ਹਾਲਾਂਕਿ ਗੱਡੀ ਚਲਾ ਰਹੇ ਨੇ, ਪਰ ਅਸੀਂ ਗੱਲ ਵੀ ਜ਼ਰੂਰ ਇਹਨਾਂ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ, ਕੀ ਨਾਂ ਕੀ ਤੁਹਾਡਾ?
ਵੀਰੇ ਟਿਵਾਣਾ ਆ, ਮਾਂਟੂ ਟਿਵਾਣਾ,
ਟਿਵਾਣਾ। ਸੋ ਬੰਟੂ ਵੀਰੇ, ਕਿੱਥੇ ਦੇ ਰਹਿਣ ਵਾਲੇ ਹੋ, ਕਿਸ ਇਲਾਕੇ ਦੇ ਹੋ?
ਖਮਾਣੋ ਸ਼ਹਿਰ ਦੇ ਜੀ।
ਖਮਾਣੋ। ਕਿਹੜਾ ਇਲਾਕਾ ਆਪਣਾ, ਲੋਕ ਸਭਾ ਹਲਕਾ ਕਿਹੜਾ ਪੈਂਦਾ?
ਹਾਂਜੀ, ਖਾਸ ਖਮਾਣੋ ਆ ਜੀ।
ਖਾਸ ਖਮਾਣੋ ਤੋਂ।
ਹਾਂਜੀ
ਕੀ ਲੱਗਦਾ ਕਿ ਐਤਕੀ ਚੋਣਾਂ ਦੇ ਵਿੱਚ ਕਿਹੜੀਆਂ ਅਜਿਹੀਆਂ ਚੀਜ਼ਾਂ ਨੇ ਜੋ ਕਿ ਅਕਸਰ ਆਣੇ ਚਾਹੀਦੀਆਂ?
ਵੀਰੇ, ਭਗਵੰਤ ਭਗਵੰਤ ਮਾਨ ਤਾਂ ਬਣੇ ਨਾ, ਬਸ ਇਹ ਜ਼ਰੂਰੀ ਆ। ਬਾਦਲ ਬਣ ਜੇ, ਕਾਂਗਰਸੀਏ ਬਣ ਜਾਣ, ਭਗਵੰਤ ਮਾਨ ਤਾਂ ਬਣੇ ਨਾ।
ਹੂੰ ਇਦਾਂ ਦਾ ਕੀ ਹੋ ਗਿਆ?
ਮੰਜੀ ਠੋਕੀ ਪਈ ਐ ਇਹਨੇ, ਸਾਰਿਆਂ ਨੂੰ ਇਹ ਦਿਖ ਰਿਹਾ ਇਹ ਵੀ ਕੀ ਕਰਿਆ ਇਹਨੇ, ਕਿੰਨੇ ਧਰਨੇ ਪ੍ਰਦਰਸ਼ਨ ਹੁੰਦੇ ਆ, ਕੀ ਕੁਝ ਨਹੀਂ ਕਰਿਆ ਇਹਨੇ।
ਹੂੰ ਹੂੰ
ਇਹ ਤਾਂ ਬਣੇ ਨਾ, ਕਾਂਗਰਸੀਏ ਬਣ ਜਾਣ, ਅਕਾਲੀ ਬਣ ਜਾਣ, ਉਹ ਚੰਗੇ ਆ ਤੋਂ।
ਹੂੰ ਲੱਗਦਾ ਕਿ ਕੇਂਦਰ ਕੇਂਦਰ ਦੇ ਵਿੱਚ ਆਵਾਜ਼ ਜਿਸ ਤਰੀਕੇ, ਕਿਉਂਕਿ ਹੁਣ ਜਿਹੜੇ ਵੋਟਾਂ ਹੋਣੀ ਉਹਦੀ ਆਵਾਜ਼ ਕੇਂਦਰ ਤੱਕ ਜਾਣੀ ਹੈ।
ਹੋਰ ਜੀ। ਕੇਂਦਰ ਦਾ ਕੀ ਵੀਰੇ, ਕੇਂਦਰ ਵਾਲਾ ਤਾਂ ਇਹਨਾਂ ਦਾ ਚੱਕ ਲਿਆ ਕੇਜਰੀਵਾਲ, ਉਹ ਤੁਹਾਨੂੰ ਵੀ ਪਤਾ ਹੀ ਆ।
ਹੂੰ
ਰਹਿ ਗਿਆ ਭਗਵੰਤ ਮਾਨ, ਇਹ ਵੀ ਜਾਊਗਾ।
ਹੂੰ
ਇਹਨੇ ਜਿਹੜੀਆਂ ਗੱਲਾਂ ਕਹੀਆਂ ਸੀ ਕੋਈ ਸਾਬਤ ਕੀਤੀ ਆ ਕਰਕੇ? ਹਜ਼ਾਰ ਰੁਪਈਆ ਜਨਾਨੀਆਂ ਨੂੰ ਕਿਹਾ ਸੀ ਹਰੇਕ ਦੇ ਖਾਤੇ 'ਚ ਆਊਗਾ, ਕੋਈ ਇੱਕ ਜਨਾਨੀ ਦੱਸੇ ਵੀ ਖਾਤੇ 'ਚ ਆਇਆ, ਕਿਸੇ ਦੇ ਵੀ ਨਹੀਂ ਆਇਆ।
ਇਹ ਤਾਂ ਬਣੇ ਨਾ, ਸ਼ਰਾਬੀ ਹੈਗਾ ਇਹ ਸਿਰੇ ਦਾ।
ਠੀਕ ਹੈ। ਸੋ ਇੱਧਰ ਤੁਸੀਂ ਦੇਖਿਆ ਕਿ ਜੋ ਲੋਕਾਂ ਦੀ ਪ੍ਰਤੀਕਿਰਿਆ ਸਾਹਮਣੇ ਆ ਰਹੀ ਹੈ, ਇੱਧਰ ਕੁਝ ਮਹਿਲਾਵਾਂ ਵੀ ਮੌਜੂਦ ਨੇ ਔਰ ਮਹਿਲਾਵਾਂ ਦਾ ਵੀ ਬਹੁਤ ਵੱਡਾ ਰੋਲ ਜਿਹੜਾ ਖਾਸ ਕਰਕੇ ਰਹਿੰਦਾ ਹੈ ਚੋਣਾਂ ਦੇ ਵਿੱਚ। ਮੈਡਮ ਜੀ, ਕੀ ਨਾਂ ਤੁਹਾਡਾ ਜੀ?
ਹਰਵਿੰਦਰ।
ਕਿਹੜੇ ਕਿਹੜੇ ਇਲਾਕੇ ਦੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਕੁਰਾਲੀ, Punjab.
ਕੁਰਾਲੀ ਤੋਂ।
ਹਾਂਜੀ
ਮਤਲਬ ਤੁਹਾਡਾ ਸ਼੍ਰੀ ਅਨੰਦਪੁਰ ਸਾਹਿਬ ਜਿਹੜਾ ਹਲਕਾ ਪੈਂਦਾ ਲੋਕ ਸਭਾ ਦਾ, ਕਿੱਦਾਂ ਦੇਖਦੇ ਹੋ ਐਤਕੀ ਵੋਟਾਂ ਕਿਹਨੂੰ ਪੈਣਗੀਆਂ? ਕੀ ਵੋਟਾਂ ਕੰਮਾਂ ਨੂੰ ਪੈਣਗੀਆਂ, ਵੋਟਾਂ ਨਾਮ ਨੂੰ ਪੈਣਗੀਆਂ, ਪਾਰਟੀ ਨੂੰ ਪੈਣਗੀਆਂ ਜਾਂ ਉਮੀਦਵਾਰ ਨੂੰ ਪੈਣਗੀਆਂ?
ਸਰ, ਕੰਮਾਂ ਨੂੰ ਹੀ ਪੈਣੀਆਂ ਚਾਹੀਦੀਆਂ। ਜਿੱਦਾਂ ਹੁਣ ਵਾਅਦੇ ਤਾਂ ਬਹੁਤ ਕੀਤੇ ਨੇ ਲੋਕ, ਜਿੱਦਾਂ ਆ ਰਹੇ ਨੇ, ਪਰ ਪੂਰਾ ਕੋਈ ਨਹੀਂ ਕਰਦਾ। ਹੁਣ ਜਿੱਦਾਂ ਅਸੀਂ ਵੀ ਗੌਰਮੈਂਟ ਸਰਵਿਸ ਵਿੱਚ ਹੈਗੇ ਆ, ਪਰ ਕੋਈ ਵੀ ਸਾਡੀ ਪੈਨਸ਼ਨ ਨਹੀਂ ਹੈ। ਵਾਅਦੇ ਕਰਕੇ ਆਏ ਸੀ, ਕੋਈ ਵੀ ਸਾਨੂੰ ਨਹੀਂ ਕਰ ਰਹੇ, ਹਨਾ।
ਤੇ ਕਿਹੜੇ ਅਜਿਹੇ ਮੁੱਦੇ ਨੇ ਖਾਸ ਕਰ ਤੁਸੀਂ ਚਾਹੁੰਦੇ ਹੋ ਕਿ ਮੁੱਦੇ ਕੇਂਦਰ ਦੇ ਵਿੱਚ ਚੱਕੇ ਜਾਣ, ਕਿਉਂਕਿ ਕੇਂਦਰ ਕਿਉਂਕਿ ਹੁਣ ਜਿਹੜੀਆਂ ਚੋਣਾਂ ਹੋਣੀਆਂ ਨੇ ਉਹਨਾਂ ਦੀ ਆਵਾਜ਼ ਜੇਕਰ ਕੋਈ ਉਮੀਦਵਾਰ ਚੁਣਿਆ ਜਾਂਦਾ ਤਾਂ ਉਹ ਕੇਂਦਰ ਤੱਕ ਪਹੁੰਚਾਏਗਾ।
ਤੇ ਸਰ, ਇਹੀ ਹੈ, ਜਿਹੜੇ ਮੁਲਾਜ਼ਮ ਆ ਉਹਨਾਂ ਵਾਸਤੇ ਵੀ ਕੁਝ ਕੀਤਾ ਜਾਵੇ। ਜਿਹੜੇ ਰੁਕਦੇ ਸਾਡੇ ਬਕਾਏ ਸਾਰੇ ਆ, ਉਹ ਸਾਨੂੰ ਨਹੀਂ ਮਿਲ ਰਹੇ ਟਾਈਮ ਸਿਰ। ਉਹ ਸਾਰੀਆਂ ਚੀਜ਼ਾਂ ਸਾਡੀਆਂ ਮੰਗਾਂ ਹੈਗੀਆਂ ਜੋ ਸਾਡੇ ਨਾਲ ਰਿਲੇਟਡ ਹੈਗੀਆਂ, ਉਹ ਪੂਰੀਆਂ ਕੀਤੀਆਂ ਜਾਣ। ਕੋਈ ਵੀ ਪਾਰਟੀ ਆਵੇ, ਕੰਮਾਂ ਨੂੰ ਹੀ ਵੋਟ ਦਿੱਤੀ ਜਾਏਗੀ।
ਮਤਲਬ ਮੇਜਰਲੀ ਕੰਮਾਂ ਨੂੰ ਹੀ ਵੋਟ ਪਏਗੀ ਤੁਸੀਂ ਕਹਿ ਰਹੇ ਹੋ।
ਹਾਂਜੀ ਹਾਂਜੀ ਹਾਂਜੀ
ਕੀ ਲੱਗਦਾ ਕਿ ਕਦੀ ਕੋਈ ਜਦੋਂ ਚਲੋ ਕੰਮ ਹੋ ਜਾਂਦੇ ਨੇ, ਸਭ ਕੁਝ ਹੋ ਜਾਂਦਾ, ਪਰ ਜਦੋਂ ਕੋਈ ਚਿਹਰਾ ਪਾਵਰਫੁਲ ਆ ਜਾਂਦਾ ਲੋਕ ਉਧਰ ਵੀ ਜਾਂਦੇ ਨੇ?
ਹਾਂਜੀ ਸਰ, ਉਹ ਤਾਂ ਹੈ ਹੀ ਹੈ ਕਿ ਉਹ ਨਹੀਂ ਹੋਣਾ ਚਾਹੀਦਾ ਮੇਰੇ ਹਿਸਾਬ ਨਾਲ ਤਾਂ ਨਾ।
ਹੂੰ
ਜਿੱਦਾਂ ਕਿ ਕੋਈ ਵੀ ਹੁਣ ਐਕਟਰਸ ਨੇ, ਉਹ ਇੱਕ ਆਮ ਲਾਈਫ ਨਾਲ ਨਹੀਂ ਜੁੜੇ ਹੋਏ ਸਰ। ਜਿਹੜੇ ਆਮ ਲਾਈਫ ਨਾਲ ਜੁੜੇ ਆ, ਉਹੀ ਮੁਸ਼ਕਿਲਾਂ ਜਾਣ ਸਕਦੇ ਨੇ ਤੇ ਉਹੀ ਮਤਲਬ ਕਿ ਅੱਗੇ ਆਪਣੀਆਂ ਪ੍ਰੋਬਲਮਸ ਨੂੰ ਮਤਲਬ ਕਿ ਉਹ ਕਰ ਸਕਦੇ।
ਹੂੰ
ਪਰ ਹੁਣ ਉਹ ਵੀ ਅਸੀਂ ਕਹਿ ਨਹੀਂ ਸਕਦੇ, ਜਿੱਦਾਂ ਹੁਣ ਪਾਰਟੀ ਆਈ ਸੀ, ਉਹ ਆਮ ਉਹਦੇ ਵਿੱਚੋਂ ਹੀ ਆਈ ਸੀਗੀ, ਪਰ ਉਹਨਾਂ ਨੇ ਵੀ ਕੋਈ ਆ ਕੇ ਸਾਨੂੰ ਕੋਈ ਆਊਟਪੁੱਟ ਦਿੱਤੀ ਤਾਂ ਹੈ ਨਹੀਂ ਹੈ ਜੋ ਚਾਹੁੰਦੀ ਸੀ ਪਬਲਿਕ।
ਠੀਕ ਹੈ। ਸੋ ਇੱਧਰ ਹੋਰ ਵੀ ਤੁਸੀਂ ਦੇਖ ਸਕਦੇ ਹੋ ਕਿ ਸਵਾਰੀਆਂ ਇਸ ਵਕਤ ਬੱਸ 'ਚ ਚੜੀਆਂ ਹੋਈਆਂ ਨੇ ਔਰ ਅਸੀਂ ਹੋਰਨਾਂ ਸਵਾਰੀਆਂ ਨਾਲ ਵੀ ਜ਼ਰੂਰ ਇੱਥੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਸੋਚਦੇ ਨੇ ਔਰ ਖਾਸ ਕਰਕੇ ਜਿਹੜੇ ਬਜ਼ੁਰਗ ਨੇ ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮਾਤਾ, ਕੀ ਨਾਂ ਜੀ ਤੁਹਾਡਾ?
ਸ਼ਰਨਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਕੁਰਾਲੀ ਦੇ ਜੀ।
ਕੁਰਾਲੀ ਦੇ। ਸ਼੍ਰੀ ਅਨੰਦਪੁਰ ਸਾਹਿਬ ਹਲਕਾ ਤੁਹਾਡਾ। ਕਿਹੜੀਆਂ ਮੁਸੀਬਤਾਂ ਜਿਹੜੀਆਂ ਤੁਸੀਂ ਚਾਹੁੰਦੇ ਹੋ ਕਿ ਕੇਂਦਰ ਤੱਕ ਪਹੁੰਚਾਈਆਂ ਜਾਣ ਔਰ ਤੁਹਾਨੂੰ ਕੀ ਲੱਗਦਾ ਕਿ ਵੋਟਾਂ ਕਿਹਨੂੰ ਐਤਕੀ ਪੈਣਗੀਆਂ, ਨਾਮ ਨੂੰ ਪੈਣਗੀਆਂ, ਪਾਰਟੀ ਨੂੰ ਪੈਣਗੀਆਂ, ਕੰਮਾਂ ਨੂੰ ਪੈਣਗੀਆਂ?
ਦੇਖੋ, ਅਕਾਲੀ ਕਾਂਗਰਸੀ ਤਾਂ ਸੱਤਰ ਸਾਲ ਵਰਤ ਕੇ ਦੇਖ ਲਏ, ਉਹਨਾਂ ਨੇ ਤਾਂ ਇੰਨੇ ਕੰਮ ਹੀ ਨਹੀਂ ਕੀਤੇ ਜਿੰਨੇ ਭਗਵੰਤ ਮਾਨ ਨੇ ਦੋ ਸਾਲ ਚ ਕਰਤੇ।
ਹੂੰ ਹੂੰ
ਤੇ ਅੱਗੇ ਅੱਗੇ ਭਗਵੰਤ ਮਾਨ ਤੋਂ ਹੀ ਆਸਾਂ, ਦੂਜੀਆਂ ਪਾਰਟੀਆਂ ਨੇ ਤਾਂ ਆਪਣੇ ਹੀ ਘਰ ਭਰੇ ਆ।
ਹੂੰ
ਤੇ ਭਗਵੰਤ ਮਾਨ ਨੇ ਕਰੂ ਜੋ ਕਰੂ ਜਾਂ ਕੇਜਰੀਵਾਲ ਕਰੂ। ਜੇ ਉਹ ਚੱਕਿਆ ਤਾਂ ਉਹ ਉਹਨਾਂ ਦੇ ਜਿਹੜੇ ਸਤਿੰਦਰ ਜੈਨ ਹੈ, ਮਨੀਸ਼ ਸਿਸੋਦੀਆ, ਕਿਸੇ ਦੇ ਅਗੇਂਸਟ ਕੋਈ ਅਜੇ ਤੱਕ ਕਰਪਸ਼ਨ ਦਾ ਇੱਕ ਪੈਸਾ ਵੀ ਨਹੀਂ ਨਿਕਲਿਆ। ਇਹ ਤਾਂ ਹੁਣ ਮੋਦੀ ਲੋਕਤੰਤਰ ਦਾ ਘਾਣ ਕਰ ਰਿਹਾ ਤਾਂ ਚੁੱਕ ਲਿਆ ਉਹਨਾਂ ਨੂੰ, ਤੇ ਇਹ ਚਾਹੁੰਦਾ ਵੀ ਮੈਂ ਹੀ ਆਵਾਂ ਅੱਗੇ ਲਈ।
ਹੂੰ ਹੂੰ
ਇਹ ਗਲਤ ਹੈ ਨਾ, ਲੋਕਤੰਤਰ ਤਾਂ ਖਤਮ ਕਰਤਾ ਮੋਦੀ ਨੇ।
ਹੂੰ ਹੂੰ
ਤੇ ਹੁਣ ਆਉਣੀ ਤਾਂ ਆਪ ਪਾਰਟੀ ਓ ਚਾਹੀਦੀ ਹੈ ਅੱਗੇ ਲਈ ਵੀ। ਇਹੀ ਸੁਧਾਰ ਕਰੂ ਜੋ ਕਰੂ, ਨੌਕਰੀਆਂ ਦਿੱਤੀਆਂ, ਬਿਜਲੀ ਦੇ ਬਿੱਲ ਫ੍ਰੀ ਕਰਤੇ, ਹੋਰ ਤਰਤਾਲੀ ਸੇਵਾਵਾਂ ਕਰਤੀਆਂ ਜਿਹੜੀਆਂ ਔਰ ਲੋਕਾਂ ਦੇ ਘਰ ਜਾ ਕੇ ਆਪ ਕਰ ਰਹੇ ਆ, ਸਿਰਫ ਇੱਕ ਸੌ ਵੀਹ ਰੁਪਏ ਦੇ ਕੇ ਕੰਪਲੀਟ ਕਰ ਰਹੇ ਆ ਕਿ ਹਰ ਇੱਕ ਦੀ ਡਿਮਾਂਡ।
ਹੂੰ
ਤੇ ਹੋਰ ਰਜਿਸਟਰੀ ਆਨਲਾਈਨ ਕਰਤੀਆਂ, ਕਿੰਨੀ ਕਰਪਸ਼ਨ ਰੋਕਤੀ।
ਹੂੰ
ਇਹ ਥੋੜੀਆਂ ਗੱਲਾਂ ਕਿਤੇ ਪਿਛਲਿਆਂ ਨੇ ਸੱਤਰ ਸਾਲ ਚ ਨਹੀਂ ਇੰਨਾ ਕੁਝ ਕੀਤਾ ਜਿੰਨਾ ਦੋ ਸਾਲ ਚ ਨੇ ਕਰਤਾ।
ਹੂੰ ਮਤਲਬ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਕੰਮ ਮੌਜੂਦਾ ਸਰਕਾਰ ਵੱਲੋਂ ਕੀਤੇ ਗਏ, ਸ਼ਾਇਦ ਉਹਨਾਂ ਨੂੰ ਵੋਟ ਪੈ ਸਕਦੀ ਹੈ।
ਪੈ ਸਕਦੀ ਹੈ ਜੀ, ਪਊਗੀ ਬਿਲਕੁਲ।
ਹੂੰ ਪਰ ਕਿ ਜਦੋਂ ਕਈ ਕਈ ਵਾਰੀ ਕੀ ਹੁੰਦਾ ਕਿ ਦੂਜੀਆਂ ਪਾਰਟੀਆਂ ਕੋਈ ਚਿਹਰਾ ਐਸਾ ਉਤਾਰ ਦਿੰਦੀਆਂ ਨੇ, ਉਹ ਕਹਿੰਦੇ ਕਿ ਚਿਹਰਾ ਬਹੁਤ ਪਾਵਰਫੁੱਲ ਆ, ਚਿਹਰੇ ਦੀ ਗੱਲ ਮੰਨੀ ਜਾਊਗੀ।
ਅੱਧੀਆਂ ਤੋਂ ਵੱਧ। ਵੋਟ ਹਮੇਸ਼ਾ ਪਾਰਟੀ ਨੂੰ ਪੈਂਦੀ ਹੈ, ਚਿਹਰੇ ਨੂੰ ਨਹੀਂ ਪੈਂਦੀ।
ਹਾਂ, ਵੋਟ ਪਾਰਟੀ ਨੂੰ ਪਊਗੀ।
ਪਾਰਟੀ ਨੂੰ ਪੈਂਦੀ ਹੈ।
ਹੂੰ ਠੀਕ ਹੈ। ਸੋ ਕਹਿ ਰਹੇ ਨੇ ਕਿ ਵੋਟ ਜਿਹੜੀ ਹੈ ਉਹ ਪਾਰਟੀ ਨੂੰ। ਕੰਡਕਟਰ ਸਾਡੇ ਨਾਲ ਆ ਗਏ ਨੇ। ਬਾਈ, ਕੀ ਨਾਂ ਤੁਹਾਡਾ?
ਮੇਰਾ ਸੰਜੀਵ ਕੁਮਾਰ।
ਹੈਂ?
ਸੰਜੀਵ ਕੁਮਾਰ।
ਸੰਜੀਵ, ਕਿੱਥੇ ਰਹਿਣ ਵਾਲੇ ਹੋ ਤੁਸੀਂ?
ਹਿਮਾਚਲ ਤੋਂ।
ਹੈਂ?
ਹਿਮਾਚਲ ਤੋਂ।
ਹਿਮਾਚਲ ਤੋਂ। ਸੰਜੀਵ, ਤੁਹਾਡੇ ਹਿਮਾਚਲ 'ਚ ਕੀ ਹਾਲਾਤ ਨੇ? ਕੀ ਲੱਗਦਾ ਕਿ ਐਤਕੀ ਹਿਮਾਚਲ 'ਚ ਲੋਕ ਸਭਾ ਦੀਆਂ ਜਿਹੜੀਆਂ ਸੀਟਾਂ ਨੇ ਉਹ ਕਿੱਦਾਂ ਜਾਣਗੀਆਂ? ਹਿਮਾਚਲ ਦੇ ਕਿਹੜੇ ਮੁੱਦੇ ਨੇ, ਮਸਲੇ ਨੇ ਜੋ ਕੇਂਦਰ ਤੱਕ ਜਾਣੇ ਚਾਹੀਦੇ ਨੇ?
ਕੋਈ ਨਹੀਂ ਜਾਣੇ ਚਾਹੀਦੇ, ਸਭ ਕੁਝ ਠੀਕ ਹੈ ਹਿਮਾਚਲ 'ਚ, Punjab ਨਾਲੋਂ ਬਹੁਤ ਵਧੀਆ ਵਾ।
ਹੂੰ Punjab ਨਾਲੋਂ ਵਧੀਆ ਉੱਥੇ ਕੰਮ, ਪਰ ਕੋਈ ਮੁੱਦੇ ਤਾਂ ਹੋਣਗੇ ਕੋਈ।
ਕੋਈ ਨਹੀਂ, ਸਰਕਾਰ ਸਾਰੇ ਕੰਮ ਕਰਦੀ ਆ।
ਸਰਕਾਰਾਂ ਕੰਮ ਕਰ ਰਹੀਆਂ ਉੱਥੇ ਸਾਰੀਆਂ।
ਹਾਂ।
ਠੀਕ ਹੈ, ਤੁਸੀਂ ਕਹਿ ਰਹੇ ਨੇ ਕਿ ਹਿਮਾਚਲ 'ਚ ਕੋਈ ਮੁੱਦਾ ਨਹੀਂ ਹੈ, ਸਰਕਾਰਾਂ ਕੰਮ ਕਰ ਰਹੀਆਂ ਨੇ। ਅੱਗੇ ਜਾਵਾਂਗੇ, ਅੱਗੇ ਜਾ ਕੇ ਗੱਲ।
ਇਹ ਅੱਜ ਸ਼ਾਮ ਦੀਆਂ ਖਬਰਾਂ ਚ ਆਊ ਇਹ ਕਿੰਨੇ ਵਜੇ?
ਹਾਂਜੀ, ਸੋ ਕਹਿ ਰਹੇ ਨੇ ਕਿ ਜਿਹੜਾ ਹਿਮਾਚਲ ਸਰਕਾਰ ਕੰਮ ਕਰੀ। ਸਾਡੇ ਤੇ ਬਾਬਾ ਹੀ ਬੈਠੇ ਨੇ। ਬਾਬਾ ਜੀ, ਕੀ ਨਾਂ ਜੀ ਤੁਹਾਡਾ?
ਰੋਸ਼ਨ ਲਾਲ।
ਹਾਂਜੀ, ਰੋਸ਼ਨ ਲਾਲ ਜੀ, ਕਿੱਥੇ ਰਹਿਣ ਵਾਲੇ ਹੋ?
ਰੋਸ਼ਨ ਲਾਲ। ਅਸੀਂ ਊਨੇ ਦੇ ਹੈ, ਹਿਮਾਚਲ।
ਊਨੇ ਦੇ ਹੋ, ਹਿਮਾਚਲ ਦੇ ਹੋ।
ਹਾਂ ਹਾਂ।
ਕਿੱਦਾਂ ਕੀ ਲੱਗਦਾ ਕਿ ਹਿਮਾਚਲ ਦੇ ਵਿੱਚ ਕਿਹੜੇ ਮੁੱਦੇ ਹੈਗੇ ਨੇ ਜੋ ਕੇਂਦਰ ਦੇ ਵਿੱਚ ਜਾਣੇ ਚਾਹੀਦੇ ਨੇ? ਕਿਉਂਕਿ ਅਸੀਂ ਬੱਸਾਂ 'ਚ ਘੁੰਮ ਰਹੇ ਹਾਂ, ਲੋਕਾਂ ਨੂੰ ਪੁੱਛ ਰਹੇ ਹਾਂ।
ਅੱਛਾ ਜੀ, ਬਸ ਇਹ ਮੁੱਦੇ ਇਹ ਹੈ ਕਿ ਸਰਕਾਰ ਬਣਦੀ ਬਣਦੀ ਤੋੜ ਦਿੰਦੇ ਆ।
ਹੂੰ
ਕਿਉਂ ਤੋੜਦੇ ਦੀ ਗਲਤੀ ਹੈ ਜਾਂ ਉਹ ਪਲਟੂ ਪਲਟੂ ਹੋ ਜਾਂਦੇ ਆ। ਇਹ ਨਹੀਂ ਹੋਣਾ ਚਾਹੀਦਾ ਸਰਕਾਰ।
ਹੂੰ ਹੂੰ
ਬਸ ਇੰਨੇ ਬਹੁਤ ਹੈ, ਹੋਰ ਕਿਆ। ਜਦ ਸਰਕਾਰ ਬਣ ਗਈ ਹੈ, ਉਹਨੂੰ ਤੋੜ ਦਿੰਦੇ ਹੋ ਫਿਰ ਦੱਸ।
ਹੂੰ ਤੋੜਨ ਦਾ ਮਤਲਬ ਕੀ ਹੈ ਨਾ?
ਹਾਂ, ਤੋੜ ਦਿੰਦੇ। ਇਹ ਨਹੀਂ ਇਹ ਨਹੀਂ ਹੋਣਾ ਚਾਹੀਦਾ ਗੱਲ।
ਹੂੰ ਹੂੰ ਪਰ ਜਿਹੜੇ ਹੂੰ
ਜਿਹੜੀ ਬਣ ਗਈ ਬਣ ਗਈ, ਠੀਕ ਹੈ। ਫਿਰ ਜ਼ਿਆਦਾ ਵੋਟਾਂ ਪਾਤੀਆਂ ਅਗਲੇ ਨੂੰ ਤਾਂ ਫਿਰ ਦੂਏ ਪਾਸੇ ਚੱਲ ਜਾਂਦੇ। ਉਹ ਕਿਉਂ ਜਾਂਦੇ ਮਤਲਬ?
ਹੂੰ
ਠੀਕ ਹੈ, ਇਹ- ਇਹਦਾ ਪ੍ਰਬੰਧ ਹੋਣਾ ਚਾਹੀਦਾ, ਸੈਂਟਰ ਦਾ ਸੋਚਣਾ ਚਾਹੀਦਾ।
ਹੂੰ
ਸੈਂਟਰ ਆਪ ਕਰਾਉਂਦੀ ਹੈ, ਹੁਣ ਸੈਂਟਰ ਕਿਆ ਕਰੇ? ਬਸ ਠੀਕ ਹੈ, ਬਸ ਠੀਕ।
ਠੀਕ ਹੈ, ਕਹਿ ਰਹੇ ਨੇ ਕਿ ਜੇ ਸਰਕਾਰ ਇੱਕ ਵਾਰੀ ਬਣ ਗਈ ਫਿਰ ਤੋੜਨੀਆਂ ਨਹੀਂ ਚਾਹੀਦੀਆਂ। ਇਹੋ ਜਿਹੇ ਮੁੱਦੇ ਜਿਹੜੇ ਨੇ ਉਹ ਉੱਪਰ ਕੇਂਦਰ ਤੱਕ ਜਾਣੇ ਚਾਹੀਦੇ ਨੇ। ਅੱਗੇ ਵੀ ਜ਼ਰੂਰ ਤੁਸੀਂ ਦੇਖ ਸਕਦੇ ਹੋ ਕਿ ਹੋਰ ਵੀ ਜਿਹੜੇ ਲੋਕ ਇੱਥੇ ਬੈਠੇ ਹੋਏ ਨੇ। ਮਾਤਾ ਜੀ ਨਾਲ ਜ਼ਰੂਰ ਗੱਲਬਾਤ ਕਰਾਂਗੇ। ਮਾਤਾ ਜੀ, ਕੀ ਨਾਂ ਜੀ ਤੁਹਾਡਾ?
ਮਨਜੀਤ ਕੌਰ ਹੈ ਜੀ।
ਮਨਜੀਤ ਕੌਰ ਜੀ, ਕਿੱਥੇ ਰਹਿਣ ਵਾਲੇ ਤੁਸੀਂ?
ਗੋਸਲਾਂ ਦੇ ਜੀ।
ਹਾਂਜੀ, ਠੀਕ ਹੈ।
ਗੋਸਲਾਂ ਦੇ ਰਹਿਣੇ ਵਾਲੀ।
ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਇਲਾਕੇ ਦੇ ਵਿੱਚ ਕਿਹੜੀਆਂ ਇਦਾਂ ਦੀਆਂ ਦਿੱਕਤ ਪਰੇਸ਼ਾਨੀਆਂ ਨੇ ਜੋ ਕੇਂਦਰ ਤੱਕ ਜਾਣੀਆਂ ਚਾਹੀਦੀਆਂ? ਔਰ ਐਤਕੀ ਵੋਟਾਂ ਹੁਣ ਆਉਣ ਵਾਲੀਆਂ ਨੇ, ਵੋਟਾਂ ਤੁਹਾਨੂੰ ਕੀ ਲੱਗਦਾ ਕਿਹਨੂੰ ਪੈਣਗੀਆਂ? ਪਾਰਟੀ ਨੂੰ ਪੈਣਗੀਆਂ, ਉਮੀਦਵਾਰਾਂ ਨੂੰ ਪੈਣਗੀਆਂ?
ਪਤਾ ਨਹੀਂ ਜੀ ਮੈਨੂੰ ਤਾਂ ਕਿਹਨੂੰ ਪੈਣੀਆਂ ਵੋਟਾਂ।
ਅੱਛਾ, ਤੁਸੀਂ ਪਾਉਣੀ ਵੋਟ?
ਪਾਉਂਗੇ ਜੀ, ਪਾਉਂਗੇ ਜੀ, ਪਾਉਂਗੇ।
ਤੁਸੀਂ ਪਾਉਂਗੇ ਵੋਟ? ਤੁਹਾਨੂੰ ਕੀ ਲੱਗਦਾ ਵੀ ਤੁਸੀਂ ਕੰਮਾਂ ਨੂੰ ਵੋਟ ਦੇਖ ਕੇ ਪਾਉਂਗੇ ਕਿ ਪਾਰਟੀ ਨੂੰ ਦੇਖ ਕੇ ਪਾਉਂਗੇ?
ਪਤਾ ਨਹੀਂ ਜੀ ਹੁਣ।
ਕਿਆ ਕਹਿ ਸਕਦੇ ਅਸੀਂ, ਐਨੀ ਉਹ ਲੈਂਦੇ ਨਹੀਂ ਜੀ ਵੋਟਾਂ ਦੀ।
ਅੱਛਾ, ਇਹ ਨਹੀਂ ਸਿਰਦਰਦੀ ਲੈਂਦੇ?
ਨਹੀਂ ਜੀ।
ਪਰ ਕਹਿੰਦੇ ਨੇ ਕਿ ਵੋ- ਵੋਟ ਜਿਹੜਾ ਸਾਡਾ ਹੱਕ ਹੈਗਾ, ਸਾਨੂੰ ਨਿਭਾਉਣਾ ਚਾਹੀਦਾ।
ਤਾਂ ਪਾ- ਉਹ ਵੋਟ ਤਾਂ ਰੱਖਣੀ ਚਾਹੀਦੀ, ਪਾਉਣੀ ਚਾਹੀਦੀ ਆ, ਪਰ ਹੁਣ
ਪਰ ਫਿਰ ਕੀ ਲੱਗਦਾ ਕਿ ਜਿਹੜੀ ਤੁਹਾਡੀ ਕੀਮਤੀ ਵੋਟ ਹੈ, ਉਹ ਕੰਮਾਂ ਨੂੰ ਜਾਊਗੀ ਕਿ ਉਮੀਦਵਾਰ ਨੂੰ ਜਾਊਗੀ ਕਿਸੇ ਨੂੰ?
ਕੰਮਾਂ ਨੇ ਜਾਉਂਗੇ ਜੀ ਹੁਣ।
ਕੰਮਾਂ ਨੂੰ, ਠੀਕ ਹੈ। ਤੇ ਮਾਤਾ ਜੀ ਕਹਿੰਦੇ ਕੰਮਾਂ ਨੂੰ ਵੋਟ ਜਾਊਗੀ। ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਨਰਿੰਦਰ ਕੌਰ ਜੀ।
ਤੁਹਾਡਾ, ਤੁਸੀਂ ਕਿੱਥੇ ਰਹਿਣ ਵਾਲੇ ਹੋ?
ਗੋਸੜਾਂ ਦੇ ਹੀ ਆ ਜੀ।
ਠੀਕ ਹੈ, ਤੇ ਕੀ ਲੱਗਦਾ ਕਿ ਵੋਟਾਂ ਐਤਕੀ ਕੰਮਾਂ ਨੂੰ ਪੈਣਗੀਆਂ, ਉਮੀਦਵਾਰਾਂ ਨੂੰ ਪੈਣਗੀਆਂ ਕਿ ਵੋਟ ਪਾਰਟੀ ਨੂੰ ਪੈਂਦੀ ਹੈ?
ਪਾਉਂਦੇ ਆਪਾਂ ਬਹੁਤ ਉਮੀਦਾਂ ਉਮੀਦਾਂ ਰੱਖ ਕੇ ਜੀ ਵੋਟ, ਅੱਗੇ ਕਿਸਮਤ ਹੈ ਜੀ। ਬਾਕੀ ਇਹ ਆਪਣੇ ਆਪੋ ਆਪਣੇ ਕੁਰਸੀਆਂ ਵਾਸਤੇ ਲੜ ਰਹੇ ਆ ਜੀ, ਸਾਡੇ ਵਾਸਤੇ ਤਾਂ ਕੋਈ ਨਹੀਂ ਜੀ ਲੜ ਰਿਹਾ। ਅਸੀਂ ਤਾਂ ਗਰੀਬ ਲੋਕ ਆ, ਉਹੀ ਦਿਹਾੜੀ ਕਰਨੀ ਆ, ਉਹੀ ਖਾਣਾ ਜੀ। ਦਿਹਾੜੀ ਵੀ ਨਹੀਂ ਸਹੀ ਦੇ ਦੇ ਰਹੇ, ਮਹਿੰਗਾਈ 'ਚ ਵੱਧ ਕਰਦੇ ਆ ਜੀ, ਉਨੀ ਦਿਹਾੜੀ ਨਹੀਂ ਦੇ ਰਹੇ। ਬੱਚੇ ਸਾਡੇ ਬੇਰੁਜ਼ਗਾਰ ਆ ਜੀ, ਉਹ ਸੜਕਾਂ ਤੇ ਧੱਕੇ ਖਾ ਰਹੇ ਜੀ ਬੱਚੇ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਬੇਰੋਜ਼ਗਾਰੀ ਵੀ ਇੱਕ ਬਹੁਤ ਵੱਡਾ ਮੁੱਦਾ ਜਿਹੜਾ ਕਿ ਅੱਗੇ ਨਿਕਲਣਾ ਚਾਹੀਦਾ।
ਹਾਂਜੀ ਹਾਂਜੀ, ਬੇਰੁਜ਼ਗਾਰੀ ਬਹੁਤ ਜ਼ਿਆਦਾ ਜੀ। ਜੇ ਵੋਟ ਬਾਜੀ ਦਾ ਸਾਨੂੰ ਤਾਂ ਫਾਇਦਾ ਜੀ ਸ- ਜੇ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇ ਜੀ। ਜੇ ਇੱਧਰ ਰੁਜ਼ਗਾਰ ਨਹੀਂ ਹੈਗਾ ਤਾਂ ਹੀ ਤਾਂ ਬੱਚੇ ਬਾਹਰ ਧੱਕੇ ਖਾ ਰਹੇ ਆ ਜੀ। ਇਹ ਰ- ਸਭ ਸਭ ਤੋਂ ਵੱਡੀ ਤਾਂ ਸਾਡੀ ਇਹੀ ਹੈ ਨ- ਵੋਟ ਅਸੀਂ ਤਾਂ ਕਰਕੇ ਪਾਉਂਦੇ ਹਾਂ ਵੀ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਜੀ। ਬਸ ਇਹੀ ਹੈ ਜੀ ਉਮੀਦ, ਹੋਰ ਤਾਂ ਕੋਈ ਉਮੀਦ ਨਹੀਂ ਜੀ ਹੈ।
ਮਤਲਬ ਰੋਜ਼ਗਾਰ ਦੀ ਉਮੀਦ 'ਚ ਤੁਸੀਂ ਵੋਟ ਪਾਓਗੇ, ਕਹਿ ਰਹੇ ਹੋ ਕਿ ਰੋਜ਼ਗਾਰ ਮਿਲਣਾ ਚਾਹੀਦਾ, ਜ਼ਰੂਰੀ ਹੈ।
ਹਾਂਜੀ ਹਾਂਜੀ, ਰੋਜ਼ਗਾਰ ਮਿਲਣਾ ਚਾਹੀਦਾ ਜੀ। ਬਸ ਰੋਜ਼ਗਾਰ ਹੈ ਨਹੀਂ ਜੀ, ਜੇ ਰੋਜ਼ਗਾਰ ਦੇਣ ਫਿਰ ਤਾਂ ਕੋਈ ਲੋੜ ਹੀ ਨਹੀਂ ਜੀ ਹੈ।
ਰੋਜ਼ਗਾਰ ਮਿਲੇਗਾ ਤੇ ਘਰ ਚੱਲੇਗਾ, ਰੋਜ਼ਗਾਰ ਮਿਲੇਗਾ ਤੇ ਘਰ ਦੇ ਨੌਜਵਾਨ ਜਿਹੜੇ ਨੇ, ਨੌਜਵਾਨ ਪੀੜ੍ਹੀ ਜਿਹੜਾ ਹੈ ਉਹ ਅ, ਕੰਮ ਕਰੇਗੀ, ਨੌਜਵਾਨ ਪੀੜ੍ਹੀ ਜਿਹੜਾ ਹੈ ਆਪਣੇ ਪਰਿਵਾਰਾਂ ਨੂੰ ਚਲਾਊਗੀ। ਸੋ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਬਹੁਤ ਸਾਰੀਆਂ ਸਵਾਰੀਆਂ ਇਸ ਬੱਸ ਦੇ ਵਿੱਚ ਬੈਠੀਆਂ ਹੋਈਆਂ ਨੇ। ਇਹਨਾਂ ਸਵਾਰੀਆਂ ਦੇ ਨਾਲ ਅ, ਗੱਲਬਾਤ ਵੀ ਅਸੀਂ ਜਿਹੜੀ ਹੈ ਜਾਰੀ ਰੱਖਾਂਗੇ, ਪਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੀਆਂ ਸ- ਚਿਹਰੇ ਅਜਿਹੇ ਨੇ ਜੋ ਸਿੱਧੇ ਤੌਰ ਤੇ ਇਹ ਗੱਲ ਕਹਿੰਦੇ ਨੇ ਕਿ ਵੋਟਾਂ ਜਿਹੜੀਆਂ ਨੇ ਉਹ ਕੰਮਾਂ ਨੂੰ ਪੈਣਗੀਆਂ, ਵੋਟਾਂ ਜਿਹੜੀਆਂ ਨੇ ਉਹ ਅ, ਅਜਿਹੇ ਕੰਮਾਂ ਨੂੰ ਪੈਣਗੀਆਂ ਜਿਹੜਾ ਪਾਰਟੀਆਂ ਨੇ ਕੰਮ ਕੀਤੇ ਹੋਏ, ਜਿਹਨਾਂ ਲੋਕ ਹਿੱਤ ਕੰਮ ਕੀਤੇ ਹੋਏ, ਲੋਕਾਂ ਦੇ ਹਿੱਤ ਵਿੱਚ ਕੰਮ ਜਿਹੜੇ ਨੇ ਅ, ਕੀਤੇ ਹੋਏ ਨੇ। ਜ਼ਰੂਰ ਇੱਥੇ ਹੋਰ ਵੀ ਜਿਹੜੀਆਂ ਮਹਿਲਾਵਾਂ ਬੈਠੀਆਂ ਨੇ, ਗੱਲਬਾਤ ਕਰਾਂਗੇ। ਅ, ਮੈਡਮ, ਕੀ ਨਾਂ ਜੀ ਤੁਹਾਡਾ?
ਸੁਖਜੀਤ।
ਹਾਂਜੀ?
ਸੁਖਜੀਤ।
ਸੁਖਜੀਤ ਜੀ, ਕਿੱਥੋਂ ਰਹਿਣ ਵਾਲੇ ਹੋ ਤੁਸੀਂ?
ਅ, ਟੰਗਰਾਲੀ ਤੋਂ, ਟੰਗਰਾਲੀ, ਟੰਗਰਾਲੀ।
ਟੰਗਰਾਲੀ। ਤੇ ਤੁਹਾਨੂੰ ਕੀ ਲੱਗਦਾ, ਕਿਉਂਕਿ ਅ, ਜਿਹੜੀਆਂ ਵੋਟਾਂ ਨੇ ਉਹ ਬਹੁਤ ਵੱਡਾ ਹੱਕ ਹੈ ਸਾਨੂੰ ਜਿਹੜਾ ਸਾਡੇ ਸੰਵਿਧਾਨ ਨੇ ਦਿੱਤਾ ਹੋਇਆ, ਕੀ ਲੱਗਦਾ ਕਿ ਐਤਕੀ ਵੋਟ ਪਊਗੀ ਕਿਹਨੂੰ? ਕਿਉਂਕਿ ਇੱਕ ਜੂਨ ਦੀ ਤਰੀਕ ਤਾਂ ਆ ਚੁੱਕੀ ਹੋਈ ਹੈ, ਹਾਲੇ ਸਮਾਂ ਕਾਫੀ ਪਿਆ। ਕੀ ਲੱਗਦਾ ਕਿ ਵੋਟਾਂ ਕੰਮਾਂ ਨੂੰ ਪੈਣਗੀਆਂ, ਉਮੀਦਵਾਰਾਂ ਨੂੰ ਪੈਣਗੀਆਂ ਕਿ ਪਾਰਟੀਆਂ ਨੂੰ ਪੈਣਗੀਆਂ?
ਫਿਰ ਪਹਿਲਾਂ ਵੀ ਤਾਂ ਐਵੇਂ ਹੀ ਕਹਿ ਕੇ ਵੋਟਾਂ ਪਵਾਉਂਦੇ ਆ, ਜਦੋਂ ਹਨਾ ਕੰਮ ਹੁੰਦਾ ਉਹਨਾਂ ਨੂੰ ਉਸ ਟਾਈਮ ਤਾਂ ਕਹਿ ਦਿੰਦੇ ਅਸੀਂ ਇਹ ਵੀ ਕਰੂੰਗੇ, ਆ ਵੀ ਕਰੂੰਗੇ, ਟਾਈਮ ਪੈਣ ਤੇ ਵੀ ਕੋਈ ਨਹੀਂ ਖੜਦਾ ਹੈਗਾ ਅੱਗੇ ਬਸ।
ਪਰ ਕੋਈ ਇਦਾਂ ਦਾ ਕੰਮ ਜਿਹੜਾ ਤੁਸੀਂ ਚਾਹੁੰਦੇ ਹੋ ਕਿ ਹਾਂ ਵੀ ਇਹ ਇਹ ਗੱਲ ਜਿਹੜੀ ਹੈ ਕੇਂਦਰ ਤੱਕ ਜਾਂ ਅ, ਪੂਰੇ ਭਾਰਤ ਦੇ ਉੱਤੇ ਗੂੰਜਣੀ ਚਾਹੀਦੀ ਹੈ, ਉਹ ਕਿਹੜਾ ਮੁੱਦਾ ਅਜਿਹਾ ਹੈਗਾ ਸਭ ਤੋਂ ਜ਼ਿਆਦਾ?
ਜਿਵੇਂ ਕਿਸਾਨੀ ਮੋਰਚੇ ਦੇ ਹੁਣ ਬੈਠੇ ਕਿਸਾਨ, ਉਹਨਾਂ ਦਾ ਹੱਲ ਹੋਣਾ ਚਾਹੀਦਾ ਹੈ।
ਤੇ ਕਿਸਾਨ ਜਿਹੜੇ ਜਿਹੜੇ ਸ਼- ਸ਼ੰਭੂ ਦੇ ਇਸ- ਜਿਹੜੇ ਸ਼ੰਭੂ ਦੇ ਬੈਠੇ ਹੋਏ ਨੇ, ਖਨੌਰੀ ਬੈਠੇ ਹੋਏ ਨੇ।
ਤੁਹਾਨੂੰ ਪਤਾ ਹੀ ਪਹਿਲਾਂ ਵੀ ਤਿੰਨ ਸਾਲ ਬੈਠੇ ਰਹੇ ਆ ਨਾ ਉੱਥੇ, ਹੁਣ ਫੇਰ ਕਿਸਾਨਾਂ ਨੇ ਮੋਰਚਾ ਲਾਇਆ ਹੋਇਆ ਹੈ। ਬਸ ਇਹਦਾ ਹੱਲ ਹੋਣਾ ਚਾਹੀਦਾ ਹੈ ਬਸ। ਇਹਨੂੰ ਗਰੀਬ ਔਰ ਅਮੀਰ ਨੂੰ ਬਸ ਇੱਕ ਬਰਾਬਰ ਹੋਣਾ ਚਾਹੀਦਾ ਹੈ।
ਮੇਜਰ ਮੁੱਦਾ ਤੁਸੀਂ ਕਹਿ ਰਹੇ ਹੋ ਕਿ ਕਿਸਾਨੀ ਦਾ ਮੁੱਦਾ ਹੈ।
ਹਾਂਜੀ।
ਸਾਨੂੰ ਤਾਂ ਬਸ ਐਵੇਂ ਆ ਵੀ ਕਿਸਾਨ ਇੰਨੇ ਟਾਈਮ ਦੇ ਹੈਰਾਨ ਹੋ ਰਹੇ, ਤੁਹਾਨੂੰ ਪਤਾ ਵੀ ਹੁਣ ਤੱਕ ਕਿੰਨੇ ਬੱਚਿਆਂ ਦੀ ਡੈਥ ਵੀ ਹੋ ਲਈ ਹਨਾ ਜਾਣੇ ਆਣੇ ਵਿੱਚ। ਬਸ ਆਹ ਹੱਲ ਹੋਵੇ ਬੱਚਿਆਂ ਦਾ ਬਸ ਹੋਰ।
ਮਤਲਬ ਕਹਿ ਰਹੇ ਨੇ ਕਿ ਕਿਸਾਨੀ ਮੁੱਦਾ ਜਿਹੜਾ ਹੈ, ਇਸ ਵਕਤ ਕਿਸਾਨੀ ਇੱਕ ਬਹੁਤ ਵੱਡਾ ਅ, ਮੁੱਦਾ ਹੈਗਾ, ਕਿਉਂਕਿ ਹੁਣ ਅੱਗੇ ਸਟਾਪ ਵੀ ਆਣੇ ਸ਼ੁਰੂ ਹੋ ਚੁੱਕੇ ਹੋਏ ਨੇ, ਲੋਕਾਂ ਨੇ ਜਿਹੜਾ ਉਤਰਨਾ ਵੀ ਹੈਗਾ, ਲੋਕਾਂ ਨੇ ਆਪਣੇ ਮੰਜ਼ਿਲਾਂ ਤੱਕ ਵੀ ਜਾਣਾ ਹੈ, ਪਰ ਵੋਟਾਂ ਦੀ ਮੰਜ਼ਿਲ ਕਿੱਥੇ ਤੱਕ ਪਹੁੰਚੇਗੀ, ਵੋਟਾਂ ਦੀ ਮੰਜ਼ਿਲ ਕਿੱਥੇ ਤੱਕ ਪਹੁੰਚੇਗੀ? ਅਸੀਂ ਥੱਲੇ ਵੀ ਉਤਰਾਂਗੇ, ਥੱਲੇ ਉਤਰ ਕੇ ਜਿਹੜਾ ਹੈ ਅ, ਤੁਹਾਨੂੰ ਦੱਸਾਂਗੇ ਇੱਥੇ ਜਿਹੜੇ ਲੋਕ ਨੇ, ਇੱਥੇ ਜਿਹੜੇ ਲੋਕ ਵਸਦੇ ਨੇ, ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਵੋਟਾਂ ਨੇ ਉਹ ਪੈਣਗੀਆਂ, ਕਿਉਂਕਿ ਇੱਕ ਬਹੁਤ ਅਹਿਮ ਹੱਕ ਹੁੰਦਾ ਵੋਟਾਂ ਅ, ਵੋਟਾਂ ਦਾ। ਵੋਟ ਜਿਹੜਾ ਹੈ, ਸਾਡਾ ਸੰਵਿਧਾਨ ਸਾਨੂੰ ਇੱਕ ਬਹੁਤ ਵੱਡਾ ਅ, ਹੱਕ ਦਿੰਦਾ। ਔਰ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਇਸ ਵਕਤ ਕੁਰਾਲੀ ਏਰੀਆ ਦੇ ਵਿੱਚ ਪਹੁੰਚ ਚੁੱਕੇ ਹੋਏ ਹਾਂ ਔਰ ਇੱਥੇ ਵੀ ਲੋਕ ਜਿਹੜੇ ਨੇ ਲਗਾਤਾਰ ਹੁਣ ਬੱਸਾਂ ਦੇ ਵਿੱਚ ਚੜ੍ਹ ਚੜ੍ਹ ਕੇ ਲੋਕ ਜਿਹੜੇ ਨੇ ਉਹ ਆਉਂਦੇ ਨੇ, ਆਪਣੇ ਸਫ਼ਰ ਨੂੰ ਜਾਂਦੇ ਨੇ, ਆਪਣੇ ਸਫ਼ਰ ਜਿਹੜਾ ਹੈ ਉਹ ਪੂਰਾ ਕਰਦੇ ਨੇ। ਪਰ ਵੋਟਾਂ ਦਾ ਸਫ਼ਰ ਕਿੱਥੇ ਜਾ ਕੇ ਮੁੱਕੇਗਾ, ਵੋਟਾਂ ਦਾ ਸਫ਼ਰ ਕਿੱਥੇ ਜਾ ਕੇ ਅ, ਖਤਮ ਹੋਏਗਾ, ਕਿਸ ਤਰੀਕੇ ਨਾਲ ਵੋਟਾਂ ਪੈਣਗੀਆਂ? ਸਾਡੇ ਨਾਲ ਇੱਥੇ ਬਾ- ਬਾਈ ਜੀ ਮੌਜੂਦ ਨੇ। ਬਾਈ ਜੀ, ਕੀ ਨਾਂ ਜੀ ਤੁਹਾਡਾ?
ਗੁਰਵਿੰਦਰ ਸਿੰਘ ਜੀ।
ਅ, ਸਿੰਘ ਸਾਹਿਬ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਇਹ ਪੈ ਜਾਂਦਾ ਜੀ ਪੁਰਖਾਲੀ ਸਾਈਡ।
ਤੇ ਮਤਲਬ ਅ, ਜਿਹੜਾ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਹੀ ਪੈਂਦਾ ਨਾ। ਕੀ ਲੱਗਦਾ ਐਤਕੀ ਵੋਟਾਂ ਕਿਹਨੂੰ ਪੈਣਗੀਆਂ? ਵੋਟਾਂ ਕੀ ਸਿਰਫ ਨਾਮ ਨੂੰ ਪੈਣਗੀਆਂ, ਕੰਮਾਂ ਨੂੰ ਪੈਣਗੀਆਂ, ਉਮੀਦਵਾਰਾਂ ਨੂੰ ਪੈਣਗੀਆਂ?
ਕੰਮ ਨੂੰ ਪਾਉਂਗੀਆਂ ਜੀ।
ਹੂੰ ਤੇ ਕਿਹੜੇ ਮੁੱਦੇ ਨੇ ਜਿਹੜੇ ਤੁਸੀਂ ਚਾਹੁੰਦੇ ਹੋ ਕਿ ਵੋਟਾਂ ਚੱਕੇ ਜਾਣ?
ਹਾਂ ਜੀ। ਮੁੱਦੇ ਤਾਂ ਬਹੁਤ ਹੈ ਜੀ ਹੁਣ।
ਹੂੰ ਫੇਰ ਵੀ ਕੋਈ ਇੱਕ ਅੱਧਾ?
ਆਹ ਹੁਣ ਹਲੇ ਕੋਈ ਨਹੀਂ ਹੈ ਜੀ ਯਾਦ।
ਹੂੰ
ਇਸ ਟਾਈਮ ਯਾਦ ਨਹੀਂ ਹੈ ਜੀ ਕੋਈ।
ਸੋ ਹੱਲੇ ਕਹਿ ਰਹੇ ਨੇ ਕਿ ਤੁਸੀਂ ਅੱਗੇ ਕੰਮ 'ਚ ਰੁੱਝੇ ਹੋਏ ਨੇ, ਰੁਝਾਨ ਕਿਤੇ ਹੋਰ ਹੈ, ਅਸੀਂ ਅੱਗੇ ਵੀ ਚੱਲਾਂਗੇ। ਇੱਧਰ ਵੀ ਇੱਕ ਬਜ਼ੁਰਗ ਬੈਠੇ ਹੋਏ ਨੇ, ਜ਼ਰੂਰ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਬਾਬਾ ਜੀ, ਕੀ ਨਾਂ ਜੀ ਤੁਹਾਡਾ?
ਹਾਕਮ ਸਿੰਘ ਹੈ ਜੀ।
ਹਾਂਜੀ?
ਹਾਕਮ ਸਿੰਘ ਜੀ।
ਹਾਕਮ ਜੀ, ਕਿੱਥੇ ਰਹਿਣ ਵਾਲੇ ਤੁਸੀਂ?
ਇਹ ਪਿੰਡ ਨਹੀਂ ਹੈ।
ਲਾਗੇ ਹੀ ਹੈ, ਮਤਲਬ ਸ਼੍ਰੀ ਅਨੰਦਪੁਰ ਸਾਹਿਬ ਹਲਕਾ ਪੈਂਦਾ ਤੁਹਾਨੂੰ? ਕਿਹੜਾ ਹਲਕਾ ਪੈਂਦਾ?
ਖੈੜ ਪੈਂਦਾ।
ਖਰੜ ਖਰੜ ਹਲਕਾ। ਸੋ ਕੀ ਲੱਗਦਾ ਹੈ ਕਿ ਅ, ਵੋਟਾਂ ਜਿਹੜੀਆਂ ਹੁਣ ਆਉਣ ਵਾਲੀਆਂ ਇੱਕ ਤਰੀਕ ਨੂੰ ਜਿਹੜੀਆਂ ਵੋਟਾਂ ਪੈਣੀਆਂ, ਕੀ ਲੱਗਦਾ ਕਿਹਨੂੰ ਵੋਟਾਂ ਪੈਣਗੀਆਂ?
ਭਾਈ ਸਾਨੂੰ ਸਾਨੂੰ ਨਹੀਂ ਪਤਾ ਕਿਹੜਾ ਕਿਹੜਾ ਕਿੱਧਰ ਹੈ, ਕਿਹੜਾ ਨਹੀਂ ਹੈ, ਕੋਈ ਪਤਾ ਨਹੀਂ।
ਹੂੰ
ਅਸੀਂ ਤਾਂ ਬਾਹਰ ਰਹੀਦਾ, ਬਾਹਰ ਰਹੀਦਾ।
ਹੂੰ ਹੂੰ ਮਤਲਬ ਪਤਾ ਨਹੀਂ ਲੱਗਦਾ ਕਿਹੜਾ ਕਿੱਧਰ ਜਾ ਰਿਹਾ।
ਕੋ ਕੋਈ ਪਤਾ ਨਹੀਂ ਹੈ।
ਹੂੰ ਠੀਕ ਹੈ, ਕਹਿੰਦੇ ਨੇ ਕਿ ਕਹਿੰਦੇ ਪਤਾ ਨਹੀਂ ਲੱਗ ਰਿਹਾ, ਕਹਿੰਦੇ ਐਤਕੀ ਕਿ ਵੋਟਾਂ ਕਿੱਧਰ ਜਾਣਗੀਆਂ, ਕਿਹੜਾ ਕਿੱਧਰ ਜਾ ਰਿਹਾ, ਜੋ ਕਿ ਟ੍ਰੈਂਡ ਅੱਜ ਕੱਲ੍ਹ ਦੇਖਣ ਨੂੰ ਮਿਲ ਰਿਹਾ।
ਕੋਈ ਪਤਾ ਨਹੀਂ ਹੈ।
ਪਾਰਟੀਆਂ ਦੇ ਵਿੱਚ ਬਹੁਤ ਸਾਰਾ ਹੇਰਫੇਰ ਅ, ਦੇਖਣ ਨੂੰ ਮਿਲ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਪਾਰਟੀਆਂ ਦੇ ਵਿੱਚ ਫੇਰਬਦਲ ਦੇਖਣ ਨੂੰ ਮਿਲ ਰਿਹਾ ਹੈ, ਅ, ਵੋਟਾਂ ਕਿੱਦਾਂ ਪੈ ਰਹੀਆਂ ਨੇ ਔਰ ਕਿੱਦਾਂ ਹਰ ਚੀਜ਼ ਜਿਹੜੀ ਹੈ ਚੱਲ ਰਹੀ ਹੈ, ਕਿਉਂਕਿ ਟ੍ਰੈਂਡ ਲਗਾਤਾਰ ਬਦਲਦਾ ਨਜ਼ਰ ਆ ਰਿਹਾ ਹੈ। ਲੋਕਾਂ ਦੇ ਵਿੱਚ ਕਹਿ ਲਈਏ ਰੋ- ਰੋਜ਼ ਦਾ ਰੁਝਾਨ ਜਿਹੜਾ ਹੈ ਉਹ ਬਦਲਦਾ ਹੋਇਆ ਨਜ਼ਰ ਆ ਰਿਹਾ। ਪਰ ਅਸਲ ਦੇ ਵਿੱਚ ਇੱਕ ਤਰੀਕ ਨੂੰ ਲੋਕ ਕਿਹਦੇ ਹੱਕ ਦੇ ਵਿੱਚ ਫੈਸਲਾ ਸੁਣਾਉਣਗੇ? ਕੀ ਉਹ ਵੋਟਾਂ ਉਮੀਦਵਾਰ ਨੂੰ ਪੈਣਗੀਆਂ, ਕੀ ਉਹ ਵੋਟਾਂ ਕੰਮ ਨੂੰ ਪੈਣਗੀਆਂ, ਕੀ ਉਹ ਵੋਟਾਂ ਪਾਰਟੀ ਨੂੰ ਪੈਣਗੀਆਂ? ਕਿਉਂਕਿ ਵੋਟ ਇੱਕ ਬਹੁਤ ਅਹਿਮ ਹੱਕ ਹੈ ਔਰ ਅਸੀਂ ਵੀ ਲਿਵਿੰਗ ਇੰਡੀਆ ਦੀ ਟੀਮ ਵੱਲੋਂ ਇੱਕ ਬਹੁਤ ਅਹਿਮ ਅਪੀਲ ਜ਼ਰੂਰ ਕਰਾਂਗੇ ਕਿ ਵੋਟ ਬਹੁਤ ਜਿਹੜਾ ਹੱਕ ਹੈ, ਬਹੁਤ ਔਖਾ ਲਿਆ ਹੋਇਆ ਹੱਕ ਹੈ ਔਰ ਉਸ ਹੱਕ ਨੂੰ ਜਿਹੜਾ ਹੈ ਜ਼ਰੂਰ ਅਦਾ ਕਰਨਾ ਚਾਹੀਦਾ। ਔਰ ਤੁਹਾਨੂੰ ਵੀ ਜ਼ਰੂਰ ਬੇਨਤੀ ਕਰਾਂਗੇ ਕਿ ਇੱਕ ਜੂਨ ਨੂੰ ਜਿਹੜੇ ਵੀ ਪੰਜਾਬ ਦੇ ਲੋਕ ਨੇ, ਉਹ ਆਪਣੇ ਆਪਣੇ ਲੋਕ ਸਭਾ ਹਲਕੇ ਦੀ ਵੋਟ ਜਿਹੜੀ ਹੈ ਉਹ ਜ਼ਰੂਰ ਭੁਗਤਾ ਕੇ ਆਉਣ ਔਰ ਉਸ ਦਿਨ ਪਤਾ ਚੱਲੇਗਾ ਕਿ ਅਸਲ ਦੇ ਵਿੱਚ ਕੀ ਕਹਿੰਦੀ ਹੈ ਜਨਤਾ। ਕੈਮਰਾ ਪਰਸਨ ਡਿੰਪੀ ਡੋਗਰਾ ਦੇ ਨਾਲ ਸਾਇੰਦਰੁੱਲਾ, living India news, ਕੁਰਾਲੀ।